ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਦੋਸਤੋ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ ਅੱਜ ਆਪਾਂ ਆਏ ਹਾਂ ਜੀ ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ ਹੈਗਾ ਜੀ, ਜ਼ਿਲ੍ਹਾ ਤਰਨਤਾਰਨ ਆ ਗਿਆ ਦੋਸਤੋ। ਚਾਰ ਆਪਾਂ ਝੋਟੀਆਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਆ ਤਿੰਨ ਝੋਟੀਆਂ ਹਨ ਦੋਸਤੋ, ਇੱਕ ਮੱਝ ਹੈਗੀ ਆ। ਇਹਨਾਂ ਦੀ ਜਿਹੜੀ ਪੂਰੀ ਡਿਟੇਲ ਹੈਗੀ ਆ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨ ਜਾ ਰਹੇ ਹਾਂ ਜੀ। ਸੋ ਵੀਡੀਓ ਨੂੰ ਅੰਤ ਤੱਕ ਦੋਸਤੋ ਜ਼ਰੂਰ ਵੇਖਿਓ, ਸਕਿਪ ਨਾ ਕਰਿਓਗੇ, ਕਿਉਂਕਿ ਇਹਦੇ ਵਿੱਚ ਆਪਾਂ ਤੁਹਾਨੂੰ ਜਿੰਨੀ ਜਾਣਕਾਰੀ ਹੈਗੀ ਆ ਮਾਲਕ ਵੱਲੋਂ ਉਹ ਤੁਹਾਨੂੰ ਜ਼ਰੂਰ ਇਸ ਦੇ ਵੀਡੀਓ ਰਾਹੀਂ ਆਪਾਂ ਸ਼ੇਅਰ ਕਰਨ ਜਾ ਰਹੇ ਹਾਂ। ਸੋ ਦੋਸਤੋ ਇਹ ਦੂਜਾ ਸੂਆ ਸੂਣ ਜਾ ਰਹੀ ਹੈ ਝੋਟੀ, ਕਾਫੀ ਜ਼ਿਆਦਾ ਸੋਹਣੀ ਇਹ ਝੋਟੀ ਹੈਗੀ ਆ, ਸ਼ੌਕੀਨ ਵੀ ਕਾਫੀ ਜ਼ਿਆਦੀ ਆ, ਸਿੰਗ ਸੁੰਗ ਦੀ ਕਾਫੀ ਜ਼ਿਆਦਾ ਸੋਹਣੀ ਆ। ਪੂਛ ਪਿੱਛੋਂ ਵੇਖ ਸਕਦੇ ਹੋ ਦੋਸਤੋ ਵਾਈਟ, ਅੱਧੀ ਇੱਕ ਗਿੱਠ ਦੇ ਲਾਗੇ ਤਕਰੀਬਨ ਵਾਈਟ ਹੈਗੀ ਆ। ਬਾਕੀ ਜੈਡ ਬਲੈਕ ਦੋਸਤੋ ਇਹ ਝੋਟੀ ਹੈਗੀ ਆ। ਦੂਜਾ ਸੂਆ ਇਸ ਵਾਰ ਸੂਣ ਜਾ ਰਹੀ ਹੈ, ਹਜੇ ਅੱਠ ਤੋਂ ਦਸ ਦਿਨ ਇਸਨੇ ਆਰਾਮ ਨਾਲ ਲੈ ਜਾਣੇ ਹਨ ਦੋਸਤੋ। ਪਹਿਲੇ ਸੂਬੇ ਦਾ ਇਸਦਾ ਜਿਹੜਾ ਮਿਲਕ ਸੀਗਾ ਬਾਰਾਂ ਲੀਟਰ ਇਸ ਦਾ ਮਿਲਕ ਰਿਹਾ ਹੈਗਾ ਪਹਿਲੇ ਸੂਬੇ ਦਾ। ਸੈਕਿੰਡ ਸੂਬੇ ਦੇ ਵਿੱਚ ਹੁਣ ਵੀ ਬਾਰਾਂ ਤੇਰਾਂ ਲੀਟਰ ਆਰਾਮ ਨਾਲ ਦੁੱਧ ਇਹ ਪਾ ਦੂਗੀ। ਕਾਫੀ ਜ਼ਿਆਦੀ ਵਧੀਆ ਚੰਗੇ ਅੱਡਰ ਵਾਲੀ ਦੋਸਤੋ ਇਹ ਜਿਹੜੀ ਝੋਟੀ ਹੈਗੀ ਆ। ਅਜੇ ਤਕਰੀਬਨ ਢਿੱਲ ਹੈਗੀ ਆ ਹਵਾਨੇ ਵਿੱਚ, ਤੁਸੀਂ ਵੇਖ ਸਕਦੇ ਹੋ ਹਵਾਨਾ ਹਜੇ ਹੋਰ ਤਿਆਰ ਕਰ ਜਾਣਾ, ਅੱਠ ਤੋਂ ਦਸ ਦਿਨ ਇਸ ਤਕਰੀਬਨ ਇਸਨੇ ਲੈ ਜਾਣੇ ਹਨ। ਬਾਕੀ ਥਣਾਂ ਦੀ ਵਿਰਲ ਕਾਫੀ ਜ਼ਿਆਦਾ ਸੋਹਣੀ ਆ, ਠੰਡੀ ਸ਼ਾਂਤ ਸੁਭਾਅ ਦੀ ਹੈਗੀ ਆ। ਮੁੱਲ ਦੋਸਤੋ ਇੱਕ ਲੱਖ ਦਸ ਹਜ਼ਾਰ ਰੁਪਈਆ ਇਸ ਦਾ ਹੈਗਾ, ਬਾਕੀ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ ਗਾ, ਤੁਸੀਂ ਆਪਣੇ ਹਿਸਾਬ ਨਾਲ ਵੀ ਮੁੱਲ ਲਗਾ ਸਕਦੇ ਹੋ। ਸੋ ਦੋਸਤੋ ਇਸ ਦੂਜੀ ਜੇ ਆਪਾਂ ਮੱਝ ਦੀ ਗੱਲ ਕਰੀਏ ਤਾਂ ਇਹ ਵੀ ਤਕਰੀਬਨ ਤੀਜਾ ਸੂਆ ਇਸ ਵਾਰ ਸੂਣ ਜਾ ਰਹੀ ਆ। ਕਾਫੀ ਜ਼ਿਆਦਾ ਸੋਹਣੀ ਅਤੇ ਸ਼ੌਕੀਨ ਇਹ ਵੀ ਜਿਹੜੀ ਮੱਝ ਹੈਗੀ ਆ ਦੋਸਤੋ। ਹਵਾਨੇ ਦੀ, ਅੱਡਰ ਦੀ ਕੁਆਲਿਟੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਅਗਲੇ ਮਗਰਲੇ ਥਣਾਂ ਦਾ ਜਿਹੜਾ ਬਰਾਬਰਤਾ ਹੈਗੀ ਹੈ ਬਿਲਕੁਲ। ਹਵਾਨਾ ਹਜੇ ਹੋਰ ਬਣਾਵੇਗੀ, ਤਕਰੀਬਨ ਹਫਤਾ ਪੰਜ ਦਿਨ ਇਸ ਨੇ ਹਜੇ ਲੈ ਜਾਣੇ ਹਨ ਦੋਸਤੋ। ਢਿੱਲ ਹੈਗੀ ਹਵਾਨੇ ਵਿੱਚ। ਬਾਕੀ ਪਿੱਠ ਪੂੜਾ, ਕੱਦ ਕਾਠ ਦੀ ਉਚਾਈ ਕਾਫੀ ਜ਼ਿਆਦਾ ਸੋਹਣੀ ਇਹ ਮੱਝ ਹੈਗੀ ਹੈ ਦੋਸਤੋ। ਪੂਛ ਪਿੱਛੋਂ ਵਾਈਟ ਹੈਗੀ ਆ ਡੇਢ ਤੋਂ ਦੋ ਗਿੱਠਾਂ। ਬਾਕੀ ਤੁਸੀਂ ਆਪ ਜੱਜਮੈਂਟ ਆਪਣੇ ਹਿਸਾਬ ਨਾਲ ਲਗਾ ਕੇ ਦੋਸਤੋ ਵੇਖ ਸਕਦੇ ਹੋ। ਪਹੁੰਚ ਕਰਕੇ ਦੋਸਤੋ ਤੁਸੀਂ ਇਹ ਜਿਹੜੀ ਮੱਝ ਖਰੀਦ ਸਕਦੇ ਹੋ। ਹਵਾਨੇ ਦੀ ਕਾਫੀ ਜ਼ਿਆਦਾ ਸੋਹਣੀ ਹੈਗੀ ਆ, ਤੁਸੀਂ ਵੇਖ ਸਕਦੇ ਹੋ। ਥਣਾਂ ਦੀ ਜਿਹੜੀ ਵਿਰਲ ਆ ਉਹ ਥੋੜ੍ਹੀ ਨਜ਼ਦੀਕ ਆ। ਬਾਕੀ ਦੁੱਧ ਵੱਲੋਂ ਦੋਸਤੋ ਬਹੁਤ ਜ਼ਿਆਦਾ ਸਾਫ਼ ਦੱਸੀ ਜਾ ਰਹੀ ਹੈ ਇਹ ਜਿਹੜੀ ਮੱਝ। ਜਿਹੜੇ ਮੇਰੇ ਵੀਰ ਚਾਹਵਾਨ ਹੋਣ ਆਪਣੀ ਨਿਰਖ ਪਰਖ ਕਰਕੇ ਤੁਸੀਂ ਆਪ ਇਹ ਜਿਹੜੀ ਮੱਝ ਖਰੀਦ ਸਕਦੇ ਹੋ। ਮੁੱਲ ਦੋਸਤੋ ਇਸ ਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਹੈਗਾ, ਬਾਕੀ ਤੁਸੀਂ ਆ ਜਿਹੜਾ ਮੌਕੇ 'ਤੇ ਪਹੁੰਚ ਕੇ ਆਪਣੇ ਹਿਸਾਬ ਨਾਲ ਇਸ ਦਾ ਮੁੱਲ ਲਗਾ ਸਕਦੇ ਹੋ। ਕੱਦ ਕਾਠ ਵੱਲੋਂ ਪਿੱਠ ਪੂੜਾ ਦੋਸਤੋ ਵੇਖ ਸਕਦੇ ਹੋ, ਕਾਫੀ ਜ਼ਿਆਦਾ ਚੌੜਾ ਹੈਗੀ ਹੈ ਪਿੱਠ ਪੂੜਾ। ਬਾਕੀ ਜਿਹੜੀ ਸਿੰਗ ਆ, ਸਿੰਗ ਦੀ ਵੀ ਦੋਸਤੋ ਕਾਫੀ ਬਣਤਰ ਸੋਹਣੀ ਆ, ਛੋਟਾ ਸਿੰਗ ਹੈਗਾ। ਬਾਕੀ ਗਰਦਨ ਧੌਣ ਬਾਕੀ ਤੁਸੀਂ ਵੇਖ ਸਕਦੇ ਹੋ ਕਾਫੀ ਜ਼ਿਆਦਾ ਸੋਹਣੀ ਇਹ ਹੈਗੀ ਹੈ ਜੈਡ ਬਲੈਕ ਦੇ ਵਿੱਚ। ਪਿੱਛੋਂ ਪੂਛ ਡੇਢ ਤੋਂ ਦੋ ਗਿੱਠਾਂ ਦੋਸਤੋ ਵਾਈਟ ਹੈਗੀ ਆ। ਮੁੱਲ ਦੋਸਤੋ ਤੁਹਾਨੂੰ ਮੈਂ ਦੱਸ ਦਿੱਤਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਹੈਗੀ ਆ। ਮੌਕੇ 'ਤੇ ਤੁਸੀਂ ਆਪਣੇ ਹਿਸਾਬ ਨਾਲ ਨਿਰਖ ਪਰਖ ਕਰਕੇ ਦੋਸਤੋ ਇਸ ਦਾ ਮੁੱਲ ਆਪਣੇ ਹਿਸਾਬ ਨਾਲ ਲਗਾ ਸਕਦੇ ਹੋ। ਸੋ ਦੋਸਤੋ ਤੀਜੇ ਨੰਬਰ ਦੀ ਇਸ ਝੋਟੀ ਦੀ ਗੱਲ ਕਰੀਏ ਤਾਂ ਇਹ ਦੂਜਾ ਸੂਆ ਇਸ ਵਾਰ ਸੂਣ ਜਾ ਰਹੀ ਆ, ਕਾਫੀ ਜ਼ਿਆਦਾ ਸੋਹਣੀ ਆ।
ਉਚਾਈ ਲੰਬਾਈ ਵੱਲੋਂ ਵੀ ਇਹ ਤਕਰੀਬਨ ਇੱਕੋ ਜਿਹੀਆਂ ਸਾਰੀਆਂ ਜਿਹੜੀਆਂ ਆਪਣੀਆਂ ਝੋਟੀਆਂ ਮੱਝਾਂ ਹੈਗੀਆਂ ਨੇ। ਆ ਪੂਛ ਪਿੱਛੋਂ ਇਸ ਦੇ ਵੀ ਵਾਈਟ ਹੈਗੀ ਆ। ਬਾਕੀ ਤੁਸੀਂ ਵੇਖ ਸਕਦੇ ਹੋ ਥਣਾਂ ਦੀ ਕੁਆਲਿਟੀ, ਲੇਵੇ ਦੀ ਕੁਆਲਿਟੀ, ਹਵਾਨਾ ਅਡਰ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਢਿੱਲ ਕਾਫੀ ਆ ਹਜੇ ਇਸ ਨੇ ਤਕਰੀਬਨ ਦੋਸਤੋ ਡੇਢ ਹਫਤਾ ਹਜੇ ਦਸ ਦਿਨ ਬਾਰਾਂ ਦਿਨ ਆਰਾਮ ਨਾਲ ਹਜੇ ਲੈ ਜਾਣੇ ਹਨ। ਤਕਰੀਬਨ ਦੁੱਧ ਇਸ ਦਾ ਵੀ ਜਿਹੜਾ ਪਹਿਲੇ ਸੂਬੇ ਦਾ ਦੋਸਤੋ ਬਾਰਾਂ ਲੀਟਰ ਦੱਸਿਆ ਗਿਆ, ਇਸ ਵਾਰ ਵੀ ਤਕਰੀਬਨ ਬਾਰਾਂ ਤੇਰਾਂ ਬਾਰਾਂ ਤੇਰਾਂ ਦੀ ਉਮੀਦ ਹੈਗੀ ਆ। ਜਿਹੜੇ ਮੇਰੇ ਵੀਰ ਚਾਹਵਾਨ ਹੋਣ ਖਰੀਦਣ ਦੇ ਇਹਨਾਂ ਝੋਟੀਆਂ ਮੱਝਾਂ ਨੂੰ, ਆਪਣਾ ਜਿਹੜੇ ਸੰਪਰਕ ਨੰਬਰ ਆ ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿੱਤੇ ਗਏ ਹਨ ਦੋਸਤੋ। ਵੀਡੀਓ ਦੇ ਵਿੱਚ ਤੁਸੀਂ ਸੰਪਰਕ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ, ਇਹ ਜਿਹੜੀਆਂ ਝੋਟੀਆਂ ਖਰੀਦ ਸਕਦੇ ਹੋ। ਹਜੇ ਦੋਸਤੋ ਵਿਰਲ ਹੈਗੀ ਆ ਥਣ ਲੇਵੇ ਦੇ ਵਿੱਚ, ਥਣਾਂ ਦੀ ਵੀ ਵਿਰਲ ਵੀ ਕਾਫੀ ਚੰਗੀ ਆ। ਬਾਕੀ ਹਵਾਨਾ ਜਿਹੜਾ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਹਵਾਨੇ ਦੀ ਹਜੇ ਢਿੱਲ ਵੀ ਹੈਗੀ ਆ। ਪਿੱਠ ਪੂੜਾ ਤੁਸੀਂ ਇਸ ਜਿਹੜੀ ਝੋਟੀ ਦਾ ਵੀ ਵੇਖ ਸਕਦੇ ਹੋ। ਕਾਫੀ ਜ਼ਿਆਦੀਆਂ ਦੋਸਤੋ ਵਜਨਦਾਰ ਇਹ ਝੋਟੀਆਂ ਹੈਗੀਆਂ ਹਨ। ਬਾਕੀ ਜਦੋਂ ਤੁਸੀਂ ਨੇੜਿਓਂ ਮੌਕੇ 'ਤੇ ਜਾ ਕੇ ਵੇਖੋਗੇ ਉਦੋਂ ਤੁਹਾਨੂੰ ਹੋਰ ਵੀ ਖੂਬਸੂਰਤ ਲੱਗਣ ਦੀ ਸੰਭਾਵਨਾ ਹੈਗੀ ਆ। ਕਾਫੀ ਜ਼ਿਆਦੀਆਂ ਖੂਬਸੂਰਤ ਹੈ ਵੀ ਹਨ। ਬਾਕੀ ਜਿਹੜੀਆਂ ਲੇਵੇ ਦੀ ਤੁਹਾਨੂੰ ਆਪਾਂ ਹੋਰ ਮਾੜੀ ਨੇੜਿਓਂ ਵਿਖਾ ਦਿੰਦੇ ਹਾਂ, ਕਾਫੀ ਜ਼ਿਆਦਾ ਸੋਹਣੀ ਹੈਗੀ ਆ। ਮੁੱਲ ਦੋਸਤੋ ਇਸ ਦਾ ਵੀ ਇੱਕ ਲੱਖ ਦਸ ਹਜ਼ਾਰ ਰੁਪਈਆ ਹੈਗਾ। ਬਾਕੀ ਤੁਸੀਂ ਵੇਖ ਸਕਦੇ ਹੋ। ਬਾਕੀ ਜਿਹੜੇ ਮੇਰੇ ਵੀਰ ਆ ਚਾਹਵਾਨ ਹੋਣ, ਆਪਣੇ ਹਿਸਾਬ ਨਾਲ ਦੋਸਤੋ ਤੁਸੀਂ ਮੁੱਲ ਲਗਾ ਕੇ ਇਹ ਜਿਹੜੀਆਂ ਝੋਟੀਆਂ ਖਰੀਦ ਸਕਦੇ ਹੋ। ਕਾਫੀ ਜ਼ਿਆਦੀਆਂ ਸੋਹਣੀਆਂ ਥਣਾਂ ਦੀਆਂ, ਕਾਫੀ ਜ਼ਿਆਦੀਆਂ ਸਾਫ਼ ਨੇ ਦੋਸਤੋ। ਚਾਰਾਂ ਦੀ ਗੱਲ ਕਰੀਏ ਤੇ ਚਾਰੇ ਕਾਫੀ ਜ਼ਿਆਦੀਆਂ ਖੂਬਸੂਰਤ, ਕਾਫੀ ਜ਼ਿਆਦੀਆਂ ਸਾਫ਼ ਹੈਗੀਆਂ ਨੇ। ਮਾਲ ਕਾਫੀ ਜ਼ਿਆਦਾ ਖੂਬਸੂਰਤ ਅਤੇ ਠੀਕ ਮਾਲ ਤਕਰੀਬਨ ਦੋਸਤੋ। ਇਸ ਜੇ ਆਪਾਂ ਚੌਥੇ ਨੰਬਰ ਦੀ ਗੱਲ ਕਰੀਏ ਤਾਂ ਇਹ ਤਕਰੀਬਨ ਚੌਥਾ ਸੂਆ ਇਸ ਵਾਰ ਸੂਣ ਜਾ ਰਹੀ ਆ। ਵਧੀਆ ਚੰਗੀ ਹੈਗੀ ਆ ਦੋਸਤੋ। ਬਾਰਾਂ ਤੇਰਾਂ ਲੀਟਰ ਦੀ ਮਿਲਕ ਦੀ ਇਸ ਦੀ ਵੀ ਜਿਹੜੀ ਆ ਤੀਜੇ ਸੂਬੇ ਦੀ, ਦੂਜੇ ਸੂਬੇ ਦੀ ਤੇਰਾਂ ਤੋਂ ਚੌਦਾਂ ਲੀਟਰ ਤੱਕ ਇਸ ਨੇ ਮਿਲਕ ਨੋਰਮਲ ਦੇ ਵਿੱਚ ਚੁਆਇਆ ਹੈਗਾ। ਜੈਡ ਬਲੈਕ ਦੇ ਵਿੱਚ ਹੈਗੀ ਹੈ ਵੀਰਿਓ, ਤੁਸੀਂ ਵੇਖ ਸਕਦੇ ਹੋ। ਪੂਛ ਵੀ ਪਿੱਛੋਂ ਇਸ ਦੀ ਜਿਹੜੀ ਆ ਬਲੈਕ ਹੈਗੀ ਆ। ਤਕਰੀਬਨ ਤਿੰਨ ਤੋਂ ਚਾਰ ਦਿਨ ਹੋ ਗਏ ਇਸ ਨੂੰ ਸੂਈ ਨੂੰ। ਮਗਰ ਜਿਹੜਾ ਇਸ ਦੇ ਕਾਫ ਹੈਗਾ ਉਹ ਕੱਟੀ ਹੈਗੀ ਆ, ਬੱਚਾ ਇਸ ਦੇ ਮਗਰ ਕੱਟੀ ਆ। ਜਿਹੜੇ ਮੇਰੇ ਵੀਰ ਚਾਹਵਾਨ ਹੋਣ ਉਹ ਆਪਣਾ ਜ਼ਰੂਰ ਇਸ ਨੂੰ ਪਾਸ ਕਰ ਸਕਦੇ ਹਨ, ਚੈੱਕ ਕਰ ਸਕਦੇ ਹਨ, ਚੁਆਈ ਦੋ ਡੰਕ ਦੀ ਆਪਣੀ ਕਰਕੇ ਜ਼ਰੂਰ ਇਸ ਨੂੰ ਪਾਸ ਕਰ ਸਕਦੇ ਹਨ। ਥਣਾਂ ਦੀ ਬਿਲਕੁਲ ਇੱਕ ਨੰਬਰ ਪਾਸ ਹੈਗੀ ਆ। ਬਾਕੀ ਧਾਰ ਵੀ ਮੋਟੀ ਹੈਗੀ ਆ, ਕੋਈ ਭੂਰ ਛੱਟੇ ਵਾਲੀ ਗੱਲ ਨਹੀਂ ਹੈਗੀ। ਥਣ ਪੱਧਰ ਹੈਗਾ, ਅਗਲੇ ਨਾਲ ਅਗਲਾ, ਮਗਰਲੇ ਨਾਲ ਮਗਰਲਾ ਦੋਸਤੋ। ਜਦੋਂ ਜਦੋਂ ਮਰਜ਼ੀ ਤੁਸੀਂ ਆਪਣੇ ਮੌਕੇ 'ਤੇ ਦੋ ਡੰਗ ਦੀ ਚੁਆਈ ਆਪਣੀ ਕਰਕੇ ਚੈੱਕ ਪਾਸ ਕਰ ਸਕਦੇ ਹੋ ਦੋਸਤੋ। ਬਾਕੀ ਜਿਹੜਾ ਮੁੱਲ ਹੈ ਇੱਕ ਲੱਖ ਦਸ ਹਜ਼ਾਰ ਰੁਪਈਆ ਇਸ ਦੀ ਵੀ ਡਿਮਾਂਡ ਹੈਗੀ ਆ। ਮੌਕੇ 'ਤੇ ਮਾਣ ਤਾਣ ਇਹਨਾਂ ਦੇ ਵਿੱਚੋਂ ਕੀਤਾ ਜਾਵੇਗਾ। ਬਾਕੀ ਦੋਸਤੋ ਰੇਟ ਕੋਈ ਫਿਕਸ ਨਹੀਂ ਹੈਗੇ ਗੇ, ਤੁਸੀਂ ਆਪਣੇ ਹਿਸਾਬ ਨਾਲ ਆਪਣੇ ਜੱਜਮੈਂਟ ਕਰਕੇ ਤੁਸੀਂ ਆਪਦੇ ਹਿਸਾਬ ਨਾਲ ਮੁੱਲ ਫੋਨ ਉੱਪਰ ਮੌਕੇ 'ਤੇ ਪਹੁੰਚ ਕੇ ਵੀ ਲਗਾ ਸਕਦੇ ਹੋ ਦੋਸਤੋ, ਜਿਹੜੀ ਤੁਹਾਨੂੰ ਜਿੱਦਾਂ ਦੀ ਵੀ ਝੋਟੀ ਜਾਂ ਮੱਝ ਤੁਹਾਨੂੰ ਜਿੱਦਾਂ ਦੀ ਪਸੰਦ ਆਉਂਦੀ ਆ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਨੰਬਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇ ਦਿੱਤੇ ਹਨ ਦੋਸਤੋ। ਨੰਬਰਾਂ 'ਤੇ ਕੰਟੈਕਟ ਤੁਸੀਂ ਕਰਕੇ ਇਹ ਝੋਟੀਆਂ ਮੱਝਾਂ ਖਰੀਦ ਸਕਦੇ ਹੋ। ਬਾਕੀ ਵੀਰਿਓ।
ਬਾਕੀ ਆਪਣੀ ਨਰਕ ਪਰਖ ਤੁਸੀਂ ਆਪਣੀ ਖੁਦ ਕਰਨੀ ਹੈ, ਸਾਡਾ ਕੰਮ ਇਕੱਲਾ ਵੀਡੀਓ ਬਣਾਉਣ ਦਾ ਹੈ ਮੇਰੇ ਵੀਰਿਓ। ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਆਪਦੀ ਪਰਖ ਜ਼ਰੂਰ ਕਰਿਆ ਕਰੋ, ਕਿਉਂਕਿ ਦੋ ਡੰਗ ਦੀ ਚੁਆਈ, ਜੇ ਪਸ਼ੂ ਸੂਇਆ, ਦੋ ਡੰਗ ਦੀ ਚੁਆਈ ਉਸ ਉਹ ਉਸ ਦੀ ਕਰਿਆ ਕਰੋ। ਚੁਆਈ ਤੋਂ ਬਿਨਾਂ ਪਸ਼ੂ ਨਾ ਖਰੀਦਿਆ ਕਰੋ। ਜਿਹੜਾ ਪਸ਼ੂ ਟੁੱਕਾ ਹੈਗਾ, ਅਜੇ ਸੂਣ ਵਾਲਾ ਹੈਗਾ ਦੋਸਤੋ, ਦਿਨ ਲੈਂਦਾ, ਉਹ ਵੀ ਤਕਰੀਬਨ ਆਪਣੀ ਨਰਕ ਪਰਖ ਕਰਿਆ ਕਰੋ ਮੌਕੇ ਦੇ ਥਣਾਂ ਦੀ, ਬਿਲਕੁਲ ਚਿਪ ਕੇ ਆਪਦੀ ਵੀ ਜ਼ਰੂਰ ਸੰਤੁਸ਼ਟੀ ਕਰਿਆ ਕਰੋ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।